ਆਜਮ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਸਰਕਾਰ ਆਏ ਹਾਏ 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 ਇੱਕ ਵਜ ਕੋਈ ਵੀ ਨਾ ਫਰਮਾਨ ਸਰਕਾਰ ਮੁਰਦਾਬਾ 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 ਟ੍ਰਾਂਸਪੋਰਟ ਮੰਤਰੀ ਮੁਰਦਾਬਾ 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 ਮੰਤਰੀ ਪਿਆ ਮੁਰਦਾਬਾ ਮੁਰਦਾਬਾ ਸੜਕਾਂ ਤੇ ਰਾਹ ਦੇਣ ਦੇਣ ਤੇ ਅੱਜ ਦਾ ਬਿਲਕੁਲ ਪੰਜਾਬ ਦੇ ਲੋਕ ਸ਼ੁਰੂਸ਼ ਕਰਨ ਵਾਸਤੇ ਪੰਜਾਬ ਦੀ ਸਰਕਾਰ ਨੇ ਮਜਬੂਰ ਕਰ ਰੱਖਿਆ ਚਾਹੇ ਉਹ ਕਿਸਾਨ ਵਰਗ ਹੋਵੇ ਚਾਹੇ ਉਹ ਮਜ਼ਮ ਵਰਗ ਹੋਵੇ ਬਿਲਕੁਲ ਸਾਰਿਆਂ ਨੂੰ ਲੁੱਟਿਆ ਜਾ ਰਿਹਾ ਤੇ ਲਗਾਤਾਰ ਕੁੱਟਿਆ ਜਾ ਰਿਹਾ ਪਿਛਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਧਰਨੇ ਨੂੰ ਪੰਜਾਬ ਦੀ ਸਰਕਾਰ ਨੇ ਖਦੇੜਨ ਦੇ ਵਿੱਚ ਕਾਮਯਾਬ ਹੋਈ ਆ ਅਸੀਂ ਸਖਤ ਸ਼ਬਦਾਂ ਦੇ ਵਿੱਚ ਪੰਜਾਬ ਸਰਕਾਰ ਦੀ ਤਰ੍ਹਾਂ ਹੀ ਮੰਤਰਾ ਹੀ ਮੰਨ ਕਰਦੇ ਆ ਨਖੇਦੀ ਕਰਦੇ ਆ ਉਸੇ ਕੜੀ ਦੇ ਤਹਿਤ ਅਸੀਂ ਬੜੇ ਚਾਵਾ ਤੇ ਉਮੀਦਾਂ ਨਾਲ ਜਿਹੜੀ ਪੰਜਾਬ ਦੀ ਸਰਕਾਰ ਨੂੰ ਪੋਟਾਂ ਪਾ ਕੇ ਬਣਾਇਆ ਸੀ ਉਮੀਦ ਕੀਤੀ ਸੀ ਕਿ ਪੰਜਾਬ ਦੇ ਬੇਰੋਜ਼ਗਾਰ ਲੋਕਾਂ ਨੂੰ ਰੋਜ਼ਗਾਰ ਦੇਣਗੇ ਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਗੇ ਤੇ ਪੰਜਾਬ ਦੇ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਪੱਕਾ ਕਰਨਗੇ ਸੋ ਹੋਇਆ ਸਾਰਾ ਕੁਝ ਹੀ ਉਲਟਾ ਹੈ ਪੰਜਾਬ ਦੇ ਵਿੱਚ ਨਸ਼ੇ ਦੀ ਵੀ ਪਰਹਾਰ ਜਿਉਂਦੀ ਤਿਉਹ ਹੈ ਤੇ ਪੰਜਾਬ ਦੇ ਕੱਚੇ ਮੁਲਾਜ਼ਮ ਵੀ ਪੱਕਾ ਹੋਣ ਨੂੰ ਲਗਾਤਾਰ ਤਰਸ ਰਹੇ ਆ ਜਿਸ ਦੇ ਰੋਸ ਵਜੋਂ ਸਾਡੇ ਨਾਲ ਵੀ ਜਿਹੜੇ ਸਾਡੇ ਟਰਾਂਸਪੋਰਟ ਦੇ ਮੁਲਾਜ਼ਮਾ ਜਿਹੜੇ ਅਸੀਂ ਕੱਚੇ ਮੁਲਾਜ਼ਮਾਂ ਨਾਲ ਸਾਡੇ ਵੱਡੇ ਵੱਡੇ ਵਾਅਦੇ ਕੀਤੇ ਸੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਕਿਸੇ ਵੀ ਵਾਅਦੇ ਦੇ ਉੱਤੇ ਖਰੇ ਨਹੀਂ ਉਤਰੇ ਸਾਨੂੰ ਮਜਬੂਰ ਨਾ ਜਿਹੜਾ ਪ੍ਰੋਟੈਸਟ ਦਾ ਰਸਤਾ ਜਿਹੜਾ ਉਹ ਅਪਣਾਉਣਾ ਪੈ ਰਿਹਾ ਜਿਸ ਦੀ ਕੜੀ ਵਜੋਂ ਅੱਜ ਅਸੀਂ ਪੰਜਾਬ ਦੇ ਸਮੁੱਚੇ ਸਰਕਾਰੀ ਬੱਸ ਸਟੈਂਡਾਂ ਦਾ ਬੰਦ ਕਰਕੇ ਰੋਜ਼ ਪ੍ਰਦਰਸ਼ਨ ਕਰ ਰਹੇ ਹਾਂ ਅਗਲੀ ਰਣਨੀਤੀ ਕੀ ਰਹੀ ਵੀ ਅੱਜ ਮੀਟਿੰਗ ਵੀ ਕੀ ਕਹਿ ਰਹੇ ਹੋ ਪੁੱਗੀ ਗਈ ਆ ਟਰਾਂਸਪੋਰਟ ਮੰਤਰੀ ਨੇ ਵਿਭਾਗ ਨੂੰ ਬਿਲਕੁਲ ਅਸੀਂ ਪਿਛਲੇ 1 ਮਹੀਨੇ ਤੋਂ ਦੁਬਾਰੇ ਫੇਰ ਜਦੋਂ ਗੱਲਬਾਤ ਟੁੱਟੀਆਂ ਲਗਾਤਾਰ ਨੋਟਿਸ ਆ ਜਿਹੜੇ ਸਰਕਾਰ ਨੂੰ ਭੇਜ ਰਹੇ ਸੀਗੇ ਤਦ ਤੂੰ ਹੰਕਾਰੇ ਹੋਏ ਮੁੱਖ ਮੰਤਰੀ ਕੋਲੇ ਸਾਡੇ ਨਾਲ ਬੈਠ ਕੇ ਗੱਲ ਕਰਨ ਵਾਸਤੇ ਸਮਾਂ ਨਹੀਂ ਆ ਇੱਥੋਂ ਤੱਕ ਕਿ ਟ੍ਰਾਂਸਪੋਰਟ ਮਿਨਿਸਟਰ ਨੇ ਵੀ ਸਾਨੂੰ 19 ਤਰੀਕ ਨੂੰ ਮੀਟਿੰਗ ਦੇ ਵਿੱਚ ਸਾਡੀ ਦੇ ਵਿੱਚ ਸ਼ਾਮਲ ਨਹੀਂ ਹੋਏ ਸੀਗੇ ਤੇ ਲਗਾਤਾਰ ਜਿਹੜਾ ਅਸੀਂ ਪ੍ਰੋਟੈਸਟ ਦੇ ਵਿੱਚ ਮੰਗ ਪੱਤਰ ਆ ਜਿਹੜੇ ਉਹ ਭੇਜਿਆ ਪ੍ਰਤੂ ਮੀਟਿੰਗ ਦੇ ਵਿੱਚੋਂ ਕੋਈ ਵੀ ਪਿਛਲੇ ਦਿਨਾਂ ਚ ਵੀ ਹੱਲ ਨਹੀਂ ਹੋਇਆ ਰਾਤ ਵੀ ਸਾਨੂੰ ਇੱਕ ਟੈਲੀਫੋਨ ਆਉਂਦਾ ਹਨੇਰੇ ਪਏ ਕੋਈ ਲਿਖਤੀ ਪ੍ਰੋਵੀਜ਼ਨ ਨਹੀਂ ਜਾਰੀ ਕੀਤੀ ਗਈ ਕਿ 12 ਵਜੇ ਤੁਹਾਨੂੰ ਟ੍ਰਾਂਸਪੋਰਟ ਮਿਨਿਸਟਰ ਨੇ ਮੀਟਿੰਗ ਵਾਸਤੇ ਬੁਲਾਇਆ ਸਾਡੇ ਬਹੁਤ ਸਾਰੇ ਸਾਥੀ ਆ ਜਿਹੜੇ ਚੰਡੀਗੜ੍ਹ ਮੀਟਿੰਗ ਵਾਸਤੇ ਗਏ ਆ ਅਸੀਂ ਉਮੀਦ ਕਰਦੇ ਹਾਂ ਮੀਟਿੰਗ ਦੇ ਵਿੱਚੋਂ ਸਾਰਥਕ ਸਿੱਟੇ ਨਿਕਲਣਗੇ ਜੇਕਰ ਕੋਈ ਸਿੱਟਾ ਨਹੀਂ ਨਿਕਲਦਾ ਤਾਂ ਆਉਣ ਵਾਲੀ 7 8 9 ਤਰੀਕ ਨੂੰ ਅਸੀਂ ਪੰਜਾਬ ਦੀਆਂ ਸਮੁੱਚੀ ਸਰਕਾਰੀ ਬੱਸਾਂ ਦਾ ਚੱਕਾ ਜਾਮ ਕਰਕੇ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਤੇ ਮੁੱਖ ਮੰਤਰੀ ਦੇ ਬੂਹੇ ਅੱਗੇ ਬੈਠ ਕੇ ਅਸੀਂ ਰੋਸ ਧਰਨਾ ਵੀ ਵੱਡੇ ਪੱਧਰ ਤੇ ਦੇਵਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਹੈ ਜਿਹੜੀ ਰਣਨੀਤੀ ਤਿੱਖੀ ਕਰਾਂਗੇ ਕਿੰਨੇ ਰਾਹ ਲੱਗਿਆ ਜਿਹੜੀਆਂ ਅੱਜ ਕਿੰਨੇ ਸੰਭਰ ਬਸੇ ਚੱਲੇ ਅੱਜ ਦਾ ਜਿਹੜਾ ਬਸ ਸਟੈਂਡ ਬੰਦ ਦਾ ਪ੍ਰੋਗਰਾਮ ਆ ਸਾਡਾ 10 ਵਜੇ ਤੋਂ ਲੈ ਕੇ 12 ਵਜੇ ਤੱਕ ਆ ਜਿਹੜੇ ਸਮੁੱਚੇ ਪੰਜਾਬ ਦੇ ਬਸ ਸਟੈਂਡ ਬੰਦ ਕਰਕੇ ਅਸੀਂ ਪੰਜਾਬ ਸਰਕਾਰ ਦਾ ਮੇਰੇ ਨਾਲ ਜਿਹੜਾ ਦੋਸਤ ਵੀ ਰੋਸ ਤੋਂ ਕਰਦਾ ਮੇਰਾ ਨਾਮ ਜੀ ਕਰਸੇਵ ਸਿੰਘ ਜਰਨਲ ਸਿਕੰਦਰ ਪੰਜਾਬ ਰੋਡ ਦੇ ਸ਼੍ਰੀ ਮਕਸਰ ਸਾਹਿਬ 26/11 ਯੂਨੀਅਨ ਮੇਰੇ ਕੋਲ ਸੋ ਅੱਜ ਦਾ ਜਿਹੜਾ ਪ੍ਰੋਟੈਸਟ ਹੈ ਉਹਦੇ ਸਬੰਧ ਵਿੱਚ ਦੱਸਣਾ ਚਾਹੁੰਦੇ ਆ ਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਸਾਡੇ ਪੱਕੇ ਕਰਨ ਦੀ ਮੰਗ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ ਕਿ ਸਾਨੂੰ ਸਰਕਾਰ ਤੋਂ ਬਹੁਤ ਵੱਡੀ ਆਸ ਸੀ ਕਿ ਜੋ ਬਾਈਟ ਪੇਸ਼ ਕੀਤਾ ਜਾ ਰਿਹਾ ਉਸ ਵਿੱਚ ਸਾਡੇ ਲਈ ਵਿਭਾਗਾਂ ਵਾਸਤੇ ਜਾਂ ਸਾਡੇ ਵਾਸਤੇ ਕੋਈ ਚੰਗਾ ਸ਼ਬਦ ਸੁਣਨ ਨੂੰ ਮਿਲੇਗਾ ਪਰ ਬਹੁਤ ਅਫਸੋਸਨਾਕ ਹੈ ਨਾ ਕਹਿਣਾ ਪੈ ਰਿਹਾ ਕਿ ਪੰਜਾਬ ਸਰਕਾਰ ਦਾ ਇੱਕ ਮਲਾਜਮ ਮਜ਼ਦੂਰ ਤੇ ਕਿਸਾਨ ਮਾਰੂ ਜਿਹੜਾ ਬਾਈਟ ਜਾਰੀ ਕੀਤਾ ਗਿਆ ਸੋ ਉਸ ਬਾਈਟ ਦੀ ਅੱਜ ਅਸੀਂ ਰੋਜ਼ ਵਸੋਂ ਕਾਪੀਆਂ ਜਿਹੜੀਆਂ ਬੱਸ ਸਟੈਂਡ ਤੇ ਬੰਦ ਕਰਕੇ ਦੋ ਘੰਟੇ ਤਾਂ ਬਾਈਟ ਦੀਆਂ ਕਾਪੀਆਂ ਸੜਨ ਜਾ ਰਹੀਆਂ ਇੱਕ ਕਾਪੀਆਂ ਜਿਹੜੀਆਂ ਮਹਿidata ਕਾਪੀਆਂ ਪੰਜਾਬ ਸਰਕਾਰ ਦੀ ਸਭ ਤੋਂ ਕੋਈ ਬੰਦ ਹੋ ਗਈ ਹੈ ਦੋ ਘੰਟੇ ਚੱਲਦਾ ਨਹੀਂ ਕਿ ਇਹ ਸਰਕਾਰ ਬਿਲਕੁਲ ਜੀ ਇਸ ਚੀਜ਼ ਦੀ ਅਸੀਂ ਆਮ ਪਬਲਿਕ ਤੋਂ ਮਾਫੀ ਵੀ ਚਾਹੁੰਦੇ ਆ ਕਿ ਜਨਤਾ ਨੂੰ ਪਰੇਸ਼ਾਨੀ ਹੁੰਦੀ ਹੈ ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਬੱਸਾਂ ਬੰਦ ਨਹੀਂ ਕੀਤੀਆਂ ਵਹਿਲਾਲ ਬੱਸਾਂ ਦੀ ਸਰਵਿਸ ਜਿਹੜੀ ਚੱਲ ਰਹੀ ਹੈ ਬੱਸ ਸਟੈਂਡ ਦੇ ਬਾਹਰ ਤੋਂ ਚੱਲ ਰਹੀ ਹੈ ਸੋ ਅਸੀਂ ਮਜਬੂਰੀ ਵਿੱਚ ਜਿਹੜਾ 2 ਘੰਟੇ ਬੱਸ ਸਟੈਂਡ ਬੰਦ ਕਰਨ ਦਾ ਪ੍ਰੋਗਰਾਮ ਲਿਖਿਆ ਪਰ ਜੇਕਰ ਸਰਕਾਰ ਵੱਲੋਂ ਸਾਡੀਆਂ ਮੰਗਾਂ ਦਾ ਕੋਈ ਸਾਰਥਕ ਹੱਲ ਨਹੀਂ ਕੱਢਿਆ ਜਾਂਦਾ ਤਾਂ ਮਜਬੂਰ ਨਾ ਅਸੀਂ 7 8 ਤੇ 9 ਤਰੀਕ ਨੂੰ ਮੁਕੰਮਲ ਹੜਤਾਲ ਵੀ ਕਰਾਂਗੇ ਅਸੀਂ ਆਇਆ ਜੀ ਫਾਈਲ ਕਰ ਤੋਂ ਜੀ ਅੱਛਾ ਜੀ ਅਸੀਂ ਫਰੀਦਕੋਟ ਚੱਲੇ ਆ ਜੀ ਮੈਡੀਕਲ ਸਾਡਾ ਬੱਚਾ ਉੱਥੇ ਐਡਮਿਟ ਆ ਜੀ ਅਸੀਂ ਉੱਥੇ ਚੱਲੇ ਜੀ ਕੀ ਸਮੱਸਿਆ ਹੈ ਬੱਸਾਂ ਬੱਸ ਨਹੀਂ ਮਿਲ ਰਹੀ ਥੋਈ ਅੱਛਾ ਬਲਕ ਇਹ ਲੱਗਦਾ ਨਹੀਂ ਇਹ ਚੀਜ਼ਾਂ ਜਿਹੜੀਆਂ ਗਿਆ ਇਹ ਨਹੀਂ ਹੋਣੀਆਂ ਚਾਹੀਦੀ ਨਹੀਂ ਹੋਣੀ ਚਾਹੀਦੀ ਬਿਲਕੁਲ ਨਹੀਂ ਹੋਣੀ ਚਾਹੀਦੀ ਜੀ ਬਾਕੀ ਸਵਾਲ ਹਾਂਜੀ ਆਮ ਜਨਤਾ ਦੀ ਆਮ ਜਨਤਾ ਨੂੰ ਦਿੱਕਤ ਹੁੰਦੀ ਹੈ ਜੀ ਹਾਂਜੀ ਜਿਹਨਾਂ ਸਾਧਨ ਹੈਗੇ ਆ ਉਹ ਤੇ ਚਲੇ ਜਾਂਦੇ ਆ ਆਮ ਜਨਤਾ ਨੂੰ ਦਿੱਕਤ ਹੁੰਦੀ ਹੈ ਸਰਕਾਰਾਂ ਦੇ ਵੀ ਕਹਿਣਾ ਵੀਰਾਂ ਦਾ ਜਿਸ ਤਰ੍ਹਾਂ ਨੇ ਦੱਸਿਆ ਕਿ ਇਹਨਾਂ ਦੇ ਵੀ ਪ੍ਰਾਈਵੇਟ ਨੌਕਰੀਆਂ ਕਰਦੇ 16 17 ਸਾਲ ਸਾਲ ਹੋ ਗਏ ਆ ਕਿ ਇਹਨਾਂ ਦੀ ਸਰਕਾਰੀ ਜਿਹੜੇ ਪੱਕੇ ਨਹੀਂ ਕੀਤਾ ਜਾ ਰਿਹਾ ਕਿ ਇਹਨਾਂ ਦੀ ਬੰਦਾ ਕਿ ਕਿਤੇ ਨਾ ਕਿਤੇ ਜਾਏ ਬਿਲਕੁਲ ਜੋ ਜਾਇਜ਼ ਹੈ ਜੀ ਉਹ ਜਾਇਜ਼ ਮੰਗਾਣੇ ਤੇ ਉਹ ਤਾਂ ਜ਼ਰੂਰੀ ਹੈ ਜੀ ਮੇਨ ਸਰਕਾਰ ਨੂੰ ਚਾਹੀਦੇ ਵੀ ਦੇਣੀ ਹੈ ਜਿਹੜੀ ਮੰਗਾ ਅਗਲੇ ਲੈਂਦੇ ਫਿਰ ਅਗਲੇ ਧਰਨਾ ਲਾਣ ਦੀ ਕੀ ਲੋੜ ਹੀ ਨਹੀਂ ਇੱਥੇ ਜੀ ਠੀਕ ਹੈ ਊੜਾ ਗੁਚਰ ਜਾਂਦਾ ਫੋਗ ਤੇ ਅੱਛਾ ਜੀ ਤੇ ਬਸ ਅੰਦਰ ਆਈ ਏ ਕਿ ਨਹੀਂ ਆਏਗੀ ਬਸ ਮੈਸਜ ਆਏ ਅੱਜ ਲੱਗ ਬਸ ਖੜੀ ਨੇ ਵਾਸਤੇ ਕੁਝ ਵੀ ਕਿੰਨਾ ਕੋਈ ਸਮੱਸਿਆ ਆ ਰਹੀ ਹੈ ਸਮੱਸਿਆ ਤੇ ਜਿਹ ਹੈਗੀ ਹੁਣ ਤੁਹਾਨੂੰ ਪਤਾ ਕਿਸੇ ਟਾਈਮ ਤੇ ਜਾਣਾ ਹੁੰਦਾ ਕਿਸੇ ਦੂਸਰੇ